SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਰਵਿੰਦ ਕੇਜਰੀਵਾਲ ਹੋਰਾਂ ਦੀ। ਕਹਿੰਦੇ ਕਿ ਅੱਜ amritsar ਦੇ ਵਿੱਚ ਰੋਡ ਸ਼ੋਅ ਕਰਨਗੇ ਅਰਵਿੰਦ ਕੇਜਰੀਵਾਲ।
ਬਿਲਕੁਲ ਜੀ ਬਿਲਕੁਲ, ਅਰਵਿੰਦ ਕੇਜਰੀਵਾਲ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚੋਂ ਰਿਹਾ ਹੋਣ ਤੋਂ ਬਾਅਦ ਜਾਂ ਕਹਿ ਲਈਏ ਅੰਤਰਿਮ ਜ਼ਮਾਨਤ ਮਿਲਣ ਤੋਂ ਬਾਅਦ ਪਹਿਲੀ ਵਾਰ Punjab ਦੇ ਵਿੱਚ ਆ ਰਹੇ ਆ। ਉਹਨਾਂ ਨੇ ਅੱਜ ਦਰਬਾਰ ਸਾਹਿਬ ਦੇ ਵਿੱਚ ਆ ਕੇ ਮੱਥਾ ਟੇਕਣਾ, ਨਾਲ ਭਗਵੰਤ ਮਾਨ ਵੀ ਹੋਣਗੇ। ਉਸ ਤੋਂ ਬਾਅਦ ਸ਼ਾਇਦ ਉਹ ਕੁਝ ਹੋਰ ਧਾਰਮਿਕ ਥਾਵਾਂ ਤੇ ਵੀ ਜਾਣ। ਉਸ ਤੋਂ ਬਾਅਦ ਉਹਨਾਂ ਨੇ ਰੋਡ ਸ਼ੋਅ ਕੱਢਣਾ ਆਥਣ ਦੇ ਵੇਲੇ, ਮੇਰੇ ਖਿਆਲ ਵੀ 5-6 ਵਜੇ ਦਾ ਵੇਲਾ ਹੋਊਗਾ, ਜਦੋਂ ਧੁੱਪ ਵੀ ਘਟੀ ਹੋਊਗੀ, ਤਪਸ਼ ਘਟੀ ਹੋਊਗੀ, ਸ਼ਾਇਦ ਉਹਨਾਂ ਨੇ ਉਸ ਵੇਲੇ ਰੋਡ ਸ਼ੋਅ ਵੀ ਕੱਢਣਾ। ਉਹਨਾਂ ਨੇ ਰੋਡ ਸ਼ੋਅ ਕੱਢਣਾ ਹੈਗਾ ਜੀ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ, ਜਿਹੜੇ ਕਿ ਇਸ ਵੇਲੇ amritsar ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ। ਸੋ ਗੱਲ ਹੈ ਜੀ ਕਿ ਉਹ ਹੁਣ ਜਿੰਨੀ ਦੇਰ ਤੱਕ ਇੱਥੇ ਆ, ਯਾਨੀ ਕਿ ਉਹਨਾਂ ਨੇ ਜਿੰਨਾ ਚਿਰ ਸਰੈਂਡਰ ਨਹੀਂ ਕਰਨਾ ਵਾਪਸ ਅਦਾਲਤ ਦੇ ਵਿੱਚ, ਉਨੀ ਦੇਰ ਤੱਕ ਉਹ ਦਿੱਲੀ ਦੇ ਵਿੱਚ ਤੇ ਦਿੱਲੀ ਤੋਂ ਬਾਹਰਲੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਵਾਰ-ਵਾਰ ਪ੍ਰਚਾਰ ਕਰਨਗੇ ਤੇ ਉਹਨਾਂ ਨੂੰ ਪ੍ਰਚਾਰ ਕਰਨਾ ਵੀ ਚਾਹੀਦਾ। ਹੁਣ ਉਹ ਕੀ ਨਵੇਂ ਐਲਾਨ ਕਰਦੇ, ਕੀ ਨਵੀਆਂ ਗੱਲਾਂ ਕਹਿੰਦੇ ਇੱਥੇ ਆ ਕੇ, ਇਹਦੇ ਬਾਰੇ ਤਾਂ ਵਕਤ ਦੱਸੂਗਾ। ਪਰ ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਹੜਾ ਆਪ ਦਾ ਕੇਡਰ ਆ, ਤੇ ਉਹ ਲਗਾਤਾਰ ਉਤਸ਼ਾਹ ਦੇ ਵਿੱਚ ਹੈਗਾ ਜੀ ਕਿ ਕੇਜਰੀਵਾਲ ਸਾਹਿਬ ਆ ਰਹੇ ਆ, Punjab ਦੇ ਵਿੱਚ ਆ ਰਹੇ ਆ, ਉਹ ਕਮਾਲ ਕਰਨਗੇ, ਉਹ ਕਮਾਲ ਕਰਨਗੇ। ਸੋ ਦੇਖਦੇ ਭਾਈ ਉਹ ਕੀ ਕੀ ਐਲਾਨ ਕਰਦੇ ਆ। ਇਹ ਉਹ ਵੇਲਾ ਜਦੋਂ ਕੇਜਰੀਵਾਲ ਹੋਰੀ ਦਿੱਲੀ ਦੇ ਵਿੱਚ ਵਾਰ-ਵਾਰ ਇਹ ਗੱਲ ਕਹਿ ਰਹੇ ਆ ਕਿ ਜੇਕਰ ਤੁਸੀਂ ਐਤਕੀ India ਗੱਠਜੋੜ ਨੂੰ ਵੋਟਾਂ ਵੱਧ ਤੋਂ ਵੱਧ ਪਾਤੀਆਂ, ਜੇਕਰ ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾਤਾ, ਅਸੀਂ ਗਰੰਟੀਆਂ ਵੀ ਪੂਰੀਆਂ ਕਰਾਂਗੇ ਤੇ ਮੈਨੂੰ ਫਿਰ ਜੇਲ੍ਹ ਜਾਣ ਦਾ ਮੌਕਾ ਵੀ ਨਹੀਂ ਮਿਲੂਗਾ ਕਿਉਂਕਿ ਸਰਕਾਰ ਆਪਣੀ ਹੋਊਗੀ। ਪਰ ਜੇਕਰ ਤੁਸੀਂ ਬੀਜੇਪੀ ਨੂੰ ਜਿਤਾਤਾ, ਇਹਨਾਂ ਨੇ ਮੈਨੂੰ ਫਿਰ ਚੱਕ ਕੇ ਅੰਦਰ ਸੁੱਟ ਦੇਣਾ, ਮਤਲਬ 2 ਤਰੀਕ ਨੂੰ ਮੈਨੂੰ ਫਿਰ ਜੇਲ੍ਹ ਦੇ ਵਿੱਚ ਜਾਣਾ ਪੈਣਾ, ਇਹ ਗੱਲ ਆ। ਸੋ ਹੁਣ ਕੇਜਰੀਵਾਲ ਦੀਆਂ ਗੱਲਾਂ ਦੇ ਉੱਤੇ Punjab ਦੇ ਲੋਕ, ਦਿੱਲੀ ਦੇ ਲੋਕ ਤੇ ਜਿੱਥੇ-ਜਿੱਥੇ ਬਾਕੀ 3 ਪੜਾਵਾਂ ਦੇ ਵਿੱਚ ਵੋਟਾਂ ਹਾਲੇ ਪੈਣੀਆਂ, ਉੱਥੋਂ ਦੇ ਲੋਕ ਕਿੰਨਾ ਕੁ ਅਮਲ ਕਰਦੇ ਆ, ਇਹ ਸਮਾਂ ਦੱਸੂਗਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ ਉਸ ਮਾਮਲੇ ਦੀ ਜਿਹੜਾ ਮਾਮਲਾ ਹਰ ਰੋਜ਼ ਤੂਲ ਫੜਦਾ ਜਾ ਰਿਹਾ, ਹਰ ਰੋਜ਼ ਇਸ ਬਾਰੇ ਖਬਰ ਸਾਹਮਣੇ ਆ ਰਹੀ ਹੈ, ਪਤਾ ਨਹੀਂ ਕਦੋਂ ਇਹ ਮਾਮਲਾ ਖਤਮ ਹੋਊਗਾ। ਚੰਨੀ ਤੇ ਬੀਬੀ ਜਗੀਰ ਕੌਰ ਹੋਰਾਂ ਦੀ ਵੀਡੀਓ ਦੀ ਸ਼ਿਕਾਇਤ ਕਹਿੰਦੇ ਪੁਲਿਸ ਕਮਿਸ਼ਨਰ ਨੂੰ ਕਰ ਦਿੱਤੀ ਹੈ ਜੀ, ਕਿਹਨੇ ਕੀਤੀ ਹੈ?
ਦੇਖੋ ਜੀ, ਇਹ ਸ਼ਿਕਾਇਤ ਆ ਜਿਹੜੀ ਉਹ ਕੀਤੀ ਹੈਗੀ ਅਸਲ ਦੇ ਵਿੱਚ ਜਿਹੜੇ ਕਾਂਗਰਸ ਦੇ ਵਰਕਰ ਆ ਉਹਨਾਂ ਦੇ ਵੱਲੋਂ। ਉਹ ਕਹਿੰਦੇ ਜੀ ਕਿ ਦੇਖੋ ਇਹਨਾਂ ਦੀ ਇਮੇਜ ਨੂੰ ਸੱਟ ਮਾਰੀ ਗਈ ਆ, ਬਹੁਤ ਮਾੜਾ ਕੀਤਾ ਗਿਆ, ਇਹ ਧੱਕਾ ਕੀਤਾ ਗਿਆ ਤੇ ਇਹਦੇ ਖਿਲਾਫ ਉਹ ਕਹਿੰਦੇ ਵੱਧ ਤੋਂ ਵੱਧ ਸਖਤ ਕਾਰਵਾਈ ਹੋਣੀ ਚਾਹੀਦੀ ਆ। ਉਹਨਾਂ ਨੇ ਇਹ ਦੋਸ਼ ਲਾਇਆ। ਉਹ ਕਹਿੰਦੇ ਜੀ ਕਿ ਦੇਖੋ ਗੱਲ ਕੋਈ ਨਹੀਂ ਸੀ, ਇਹਨਾਂ ਦੇ ਵੱਲੋਂ ਬਣਾ ਕੇ ਰੱਖ ਦਿੱਤੀ ਗਈ ਆ। ਉਹ ਕਹਿੰਦੇ ਵੀ ਗੱਲ ਕੋਈ ਹੈ ਹੀ ਨਹੀਂ ਸੀ ਕੋਈ ਵੱਡੀ ਗੱਲ, ਇਹਨਾਂ ਦੇ ਵੱਲੋਂ ਜਾਣਬੁੱਝ ਕੇ ਸਿਆਸਤ ਕੀਤੀ ਗਈ ਹੈ, ਸ਼ਰਾਰਤ ਕੀਤੀ ਗਈ ਆ।
ਸੋ ਉਹਨਾਂ ਨੇ ਦੋਸ਼ ਲਾਏ ਆ, ਕੁਝ ਕਾਂਗਰਸੀ ਆਗੂ ਜਿਹੜੇ ਆ ਉਹ ਇਕੱਠੇ ਹੋ ਕੇ ਤੇ ਪਹੁੰਚੇ ਆ ਜੀ jalandhar ਦੇ ਪੁਲਿਸ ਕਮਿਸ਼ਨਰ ਦੇ ਕੋਲ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਉਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਲੋਕਾਂ ਦੇ ਵੱਲੋਂ ਇਹ ਜ਼ਿਆਦਤੀ ਕੀਤੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਚਰਨਜੀਤ ਸਿੰਘ ਚੰਨੀ ਨੇ ਕੋਈ ਮਾੜੀ ਭਾਵਨਾ ਤਹਿਤ ਬੀਬੀ ਜਗੀਰ ਕੌਰ ਨੂੰ ਕੁਛ ਨਹੀਂ ਕਿਹਾ। ਬੀਬੀ ਜਗੀਰ ਕੌਰ ਨੇ ਵੀ ਆਪਣਾ ਸਪਸ਼ਟੀਕਰਨ ਦਿੱਤਾ ਜੀ ਕਿ ਭਾਈ ਮੈਨੂੰ ਕੋਈ ਇਤਰਾਜ਼ ਨਹੀਂ, ਇਹ ਸਤਿਕਾਰ ਦੇ ਰੂਪ ਦੇ ਵਿੱਚ ਸੀ, ਪਰ ਕੁਝ ਕੁ ਸਿਆਸਤਦਾਨਾਂ ਦੇ ਵੱਲੋਂ ਇਸ ਗੱਲ ਨੂੰ ਜਾਣਬੁੱਝ ਕੇ ਤੂਲ ਦਿੱਤੀ ਗਈ ਹੈ। ਕੁਝ ਕੁ ਲੋਕਾਂ ਦੇ ਵੱਲੋਂ ਜਾਣਬੁੱਝ ਕੇ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਕੁਝ ਸਾਬਕਾ ਕਾਂਗਰਸੀ ਵੀ ਸ਼ਾਮਲ ਹੈਗੇ ਆ, ਕਿਉਂਕਿ ਚੌਧਰੀ ਪਰਿਵਾਰ ਆ ਜਿਹੜਾ ਕਿ ਇਸ ਵੇਲੇ ਕਾਂਗਰਸ ਦੇ ਵਿੱਚੋਂ ਪਰੇ ਕੀਤਾ ਹੋਇਆ, ਤੇ ਉਹਨਾਂ ਦੇ ਵੱਲੋਂ ਵੀ ਇਹ ਕੁਝ ਕੀਤਾ ਗਿਆ। ਆਪਾਂ ਜਾਣਦੇ, ਸਾਰੀਆਂ ਖਬਰਾਂ ਆਉਂਦੀਆਂ ਰਹੀਆਂ। ਸੋ ਹੁਣ ਪੁਲਿਸ ਕਮਿਸ਼ਨਰ ਦੇ ਕੋਲੇ ਸ਼ਿਕਾਇਤ ਕੀਤੀ ਗਈ ਆ। ਇਹ ਹੁਣ ਕੀ ਸ਼ਿਕਾਇਤ ਦਾ ਅਰਥ ਹੋਊਗਾ, ਕੀ ਸ਼ਿਕਾਇਤ ਦੇ ਉੱਤੇ ਕਾਰਵਾਈ ਹੋਊਗੀ, ਇਹ ਤਾਂ ਚਲੋ ਸਮਾਂ ਦੱਸੂਗਾ। ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਹੁੰਦਾ ਕਿ ਇਹ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ ਵੀ ਹਰ ਗੱਲ ਦੇ ਉੱਤੇ ਕੁਝ ਨਾ ਕੁਝ ਠੋਗਲਾ ਛੱਡਣਾ, ਹਰ ਗੱਲ ਦੇ ਵਿੱਚ ਕੋਈ ਨਾ ਕੋਈ ਆਪਦੀ ਧਿੱਤ ਕਰਨੀ ਆ, ਇਹ ਸਾਡੇ ਸੁਭਾਅ ਦੇ ਵਿੱਚ ਹੀ ਆ। ਤੁਸੀਂ ਦੇਖ ਲਓ ਵੀ ਦਿਨ ਭਰ ਦੇ ਵਿੱਚ ਜਿੰਨੇ ਤੁਹਾਨੂੰ WhatsApp ਤੇ ਮੈਸੇਜ ਆਉਂਦੇ ਆ, ਜਿੰਨੀਆਂ ਤੁਸੀਂ ਵੀਡੀਓ ਦੇਖਦੇ ਆ, ਉਹਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਇਹੋ ਜਿਹਾ ਕੁਝ ਹੋਊਗਾ ਜਿਹਦੀ ਕੋਈ ਤੁਕ ਨਹੀਂ ਬਣਦੀ, ਜਿਹੜਾ ਜੇਕਰ ਨਾ ਵੀ ਕੀਤਾ ਜਾਵੇ ਤਾਂ ਵੀ ਸੋਹਣਾ ਸਰ ਸਕਦਾ। ਪਰ ਕਿਉਂਕਿ ਆਪਾਂ ਪੰਗਾ ਲੈਣਾ, ਕਿਉਂਕਿ ਆਪਾਂ ਟਿੱਪਣੀ ਕਰਨੀ ਆ, ਕੋਈ ਸੜੀ ਗੰਦੀ ਪਿੱਲੀ ਟਿੱਪਣੀ ਕਰਕੇ ਸਾਨੂੰ ਸੰਤੁਸ਼ਟੀ ਮਿਲਦੀ ਆ, ਇਸ ਕਰਕੇ ਅਸੀਂ ਹਟਦੇ ਨਹੀਂ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਚਰਨਜੀਤ ਸਿੰਘ ਚੰਨੀ ਹੋਰਾਂ ਦੀ ਜੇ ਗੱਲ ਚੱਲੀ ਹੈ ਤੇ ਉਹਨਾਂ ਦੇ ਭਰਾ ਦੀ ਗੱਲ ਵੀ ਕਰ ਲਈਏ ਜੀ। ਕਹਿੰਦੇ ਉਹਨਾਂ ਦਾ ਭਰਾ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਿਆ।
ਹਾਂ ਬਿਲਕੁਲ ਜੀ ਬਿਲਕੁਲ। ਚਰਨਜੀਤ ਸਿੰਘ ਚੰਨੀ ਹੋਰਾਂ ਦਾ ਭਰਾ ਜਿਹੜਾ ਚਮਕੌਰ ਸਿੰਘ, ਜਿਹੜਾ ਕਿ ਸਾਬਕਾ SMO ਆ, ਉਹਦੇ ਬਾਰੇ ਪਤਾ ਲੱਗਾ ਜੀ ਕਿ ਉਹ ਹੁਣ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਤੇ ਪਿਛਲੇ ਕਈ ਦਿਨਾਂ ਤੋਂ ਖਬਰਾਂ ਆ ਰਹੀਆਂ ਸੀ ਜੀ ਕਿ ਉਹਨੇ BJP ਦੇ ਵਿੱਚ ਸ਼ਾਮਲ ਹੋ ਜਾਣਾ, ਪਰ ਉਹ BJP ਦੇ ਵਿੱਚ ਸ਼ਾਮਲ ਨਹੀਂ ਹੋਇਆ ਤੇ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਹ ਉਹੀ SMO doctor Manohar Singh ਆ, ਜਿਨ੍ਹਾਂ ਦੇ ਬਾਰੇ ਉਦੋਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਕਿ ਮਨੋਹਰ ਸਿੰਘ ਨੇ ਜਿਹੜੇ ਤੇ ਉਹ ਬਹੁਤ ਜਲਦ ਜੀ BJP ਦੇ ਵਿੱਚ ਸ਼ਾਮਲ ਹੋਣਗੇ, ਇਹਨਾਂ ਨੇ ਇਸ ਤਰੀਕੇ ਦੇ ਨਾਲ ਆਹ ਹੁਣ ਸਿਆਸੀ ਪਾਰੀ ਵੱਢ ਲੈਣੀ, ਇਹਨਾਂ ਨੇ ਆਹ ਸਿਆਸੀ ਪਾਰੀ ਵੱਢਣੀ ਆ। ਜਦੋਂ ਆਪਾਂ ਜਾਣਦੇ ਕਿ 2022 ਦੀਆਂ ਚੋਣਾਂ ਸੀ, ਉਦੋਂ ਇਹਨਾਂ ਨੇ ਬੱਸੀ ਪਠਾਣਾ ਤੋਂ ਆਜ਼ਾਦ ਤੌਰ ਤੇ ਚੋਣ ਲੜੀ ਸੀ। ਜੇਕਰ ਮੈਂ ਗਲਤ ਨਾ ਹੋਵਾਂ ਤਾਂ 17-18 ਹਜ਼ਾਰ ਇਹਨਾਂ ਨੇ ਵੋਟਾਂ ਲਈਆਂ ਸੀ। ਪਰ ਹੁਣ ਪਿੱਛੇ ਜੇ ਗੱਲ ਚੱਲ ਪਈ ਸੀ ਕਿ ਇਹ ਫਤਿਹਗੜ੍ਹ ਸਾਹਿਬ ਤੋਂ ਚੋਣ ਲੜਨ ਦੇ ਚਾਹਵਾਨ ਆ ਤੇ BJP ਦੇ ਵਿੱਚ ਸ਼ਾਮਲ ਹੋ ਸਕਦੇ ਆ, ਪਰ BJP ਦੇ ਵੱਲੋਂ ਦੇਵੀ ਲਾਲ ਵਾਲਮੀਕੀ ਨੂੰ ਟਿਕਟ ਦੇ ਦਿੱਤੀ ਗਈ ਹੈ, ਜਿਹਦੇ ਕਰਕੇ ਮੇਰਾ ਖਿਆਲ ਆ ਵੀ ਇਹਨਾਂ ਦਾ ਉਧਰ BJP ਦੇ ਵਿੱਚ ਜਾਣ ਨੂੰ ਵੀ ਚਿੱਤ ਨਹੀਂ ਕੀਤਾ ਤੇ ਇਹਨਾਂ ਨੇ ਮੋੜ ਕੱਟ ਲਿਆ ਤੇ ਇਹ ਆ ਗਏ ਜੀ ਕਾਂਗਰਸ ਪਾਰਟੀ ਦੇ ਵਿੱਚ। ਇਹਨਾਂ ਦੇ ਭਰਾ ਚਰਨਜੀਤ ਸਿੰਘ ਚੰਨੀ, ਵੱਡੇ ਭਰਾ ਜਿਹੜੇ, ਉਹ jalandhar ਤੋਂ ਇਸ ਵੇਲੇ ਆਪਾਂ ਜਾਣਦੇ ਹਾਂ ਕਿ ਉਮੀਦਵਾਰ ਆ ਕਾਂਗਰਸ ਪਾਰਟੀ ਦੇ। ਸੋ ਇਸ ਤਰੀਕੇ ਦੇ ਵੇਰਵੇ ਆ। ਸੋ ਹੁਣ ਵੇਖਦੇ ਆ ਵੀ ਭਾਈ ਇਹ ਭਵਿੱਖ ਦੇ ਵਿੱਚ ਕੀ ਕਰਦੇ ਆ, ਕੀ ਇਹਨਾਂ ਦਾ ਫੈਸਲਾ ਹੁੰਦਾ। ਪਰ ਡਾਕਟਰ ਮਨੋਹਰ ਸਿੰਘ ਨੇ ਜਿਹੜੇ ਚਰਨਜੀਤ ਸਿੰਘ ਚੰਨੀ ਦੇ ਭਰਾ ਛੋਟੇ ਡਾਕਟਰ, ਇਹ SMO ਨੇ ਸਾਬਕਾ, ਤੇ ਇਹ ਹੁਣ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਆ।
ਜੀ ਟਿਵਾਣਾ ਸਾਹਿਬ, ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕਹਿੰਦੇ ਆਮ ਆਦਮੀ ਪਾਰਟੀ ਤੇ ਵਿਦੇਸ਼ੀ ਫੰਡਿੰਗ ਦਾ ਦੋਸ਼ ਵੀ ਲਗਾਇਆ ਸੀ, ਕੀ ਕਹਿਣਾ ਉਹਨਾਂ ਦਾ?
ਦੇਖੋ ਜੀ, ਇਹ ਨਾ ਸਮੇਂ-ਸਮੇਂ ਦੇ ਉੱਤੇ ਕਈ ਵਾਰ ਦੋਸ਼ ਲੱਗਾ, ਹਾਲਾਂਕਿ ਇਸ ਦੋਸ਼ ਦੇ ਉੱਤੇ ਕੋਈ ਕਾਰਵਾਈ ਵਗੈਰਾ ਤਾਂ ਨਹੀਂ ਹੋਈ, ਪਰ ਦੋਸ਼ ਕਈ ਵਾਰੀ ਲੱਗਾ। ਇਹ ਦੋਸ਼ ਲਾਉਣ ਵਾਲਿਆਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਆ, ਉਹਨਾਂ ਦੇ ਵੱਲੋਂ ਹਮੇਸ਼ਾ ਹੀ ਤੇ ਬਾਹਰਲੇ ਮੁਲਕਾਂ ਦੇ ਵਿੱਚੋਂ ਫੰਡ ਲਿਆ ਗਿਆ ਤੇ ਹਮੇਸ਼ਾ ਹੀ ਉਹਨਾਂ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਫੰਡ ਇਕੱਠਾ ਕਰਕੇ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਇਹ ਇਮਾਨਦਾਰੀ ਦੀ ਗੱਲ ਹੀ ਕਰਦੇ ਆ, ਹਕੀਕਤ ਦੇ ਵਿੱਚ ਇਹਨਾਂ ਦੀਆਂ ਗੱਲਾਂ ਬਾਤਾਂ ਕੁਝ ਹੋਰ ਆ। ਵਿਰੋਧੀ ਇਹਨਾਂ ਦੇ ਉੱਤੇ ਹਮੇਸ਼ਾ ਇਸ ਗੱਲ ਦਾ ਦੋਸ਼ ਲਾਉਂਦੇ ਆ। ਹੁਣ ਜਿਹੜੀ ਤਾਜ਼ਾ ਜਾਣਕਾਰੀ ਆਈ ਆ, ਚਰਨਜੀਤ ਸਿੰਘ ਚੰਨੀ ਨੇ ਕਿਹਾ, jalandhar ਤੋਂ ਕਾਂਗਰਸ ਦੇ ਉਮੀਦਵਾਰ ਨੇ, ਕਿ ਗੁਰਪਤਵੰਤ ਸਿੰਘ ਪੰਨੂ ਨੇ ਖੁਦ ਇਹ ਗੱਲ ਕਬੂਲ ਕੀਤੀ ਸੀ ਕਿ ਇਹਨਾਂ ਦੇ ਉੱਤੇ ਕਾਰਵਾਈ ਹੋਵੇ, ਕਿਉਂਕਿ ਸੈਂਕੜੇ ਕਰੋੜ ਰੁਪਈਆ ਆਮ ਆਦਮੀ ਪਾਰਟੀ ਨੇ ਬੰਦੀ ਸਿੰਘਾਂ ਦੇ ਨਾਂ ਦੇ ਉੱਤੇ ਲਿਆ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕਰਨ ਦੇ ਮਾਮਲੇ ਦੇ ਵਿੱਚ ਕਰੋੜਾਂ ਰੁਪਈਆ ਲਿਆ। ਸੋ ਚਰਨਜੀਤ ਚੰਨੀ ਨੇ ਕਿਹਾ ਜੀ ਕਿ ਸਾਡੀਆਂ ਸਰਕਾਰਾਂ ਨੂੰ, ਕੇਂਦਰ ਦੀ ਸਰਕਾਰ ਨੂੰ ਇਸ ਮਾਮਲੇ ਦੇ ਉੱਤੇ ਪੜਤਾਲ ਕਰਨੀ ਚਾਹੀਦੀ ਹੈ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਵਿਦੇਸ਼ੀ ਫੰਡਿੰਗ ਲਈ ਗਈ ਹੈ, ਇਹਦੇ ਉੱਤੇ ਬਣਦੀ ਸਰਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੀ ਟਿਵਾਣਾ ਸਾਹਿਬ, ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਕਰਦੇ ਹਾਂ ਜੀ, ਉਹਨਾਂ ਨੇ ਇੱਕ ਬਿਆਨ ਦਿੱਤਾ ਜਿਹਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਹੋ ਰਹੀ ਹੈ। ਉਹ ਕਹਿੰਦੇ ਕਿ Amritpal ਸਿੰਘ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਨਹੀਂ, ਖੁਦ ਦੀ ਰਿਹਾਈ ਦੇ ਲਈ ਲੜ ਰਹੇ।
ਬਿਲਕੁਲ ਜੀ ਬਿਲਕੁਲ, ਪਹਿਲੀ ਵਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇੰਨੇ ਤੱਤੇ ਭਾਰੇ ਤਿੱਖੇ ਸ਼ਬਦਾਂ ਦੇ ਵਿੱਚ Amritpal ਸਿੰਘ ਦੇ ਉੱਤੇ ਵਾਰ ਕੀਤਾ। ਅਸਲ ਦੇ ਵਿੱਚ ਖਡੂਰ ਸਾਹਿਬ ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਤੇ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ Amritpal ਸਿੰਘ ਆ। Amritpal ਸਿੰਘ ਦੇ ਕਾਗਜ਼ਾਂ ਦੀ ਪੜਤਾਲ ਹੋਈ ਜਦੋਂ ਨਾਮਜ਼ਦਗੀ ਕਾਗਜ਼ਾਂ ਦੀ, ਤਾਂ ਉਹ ਬਿਲਕੁਲ ਦਰੁਸਤ ਪਾਏ ਗਏ ਆ, ਉਹ ਉਮੀਦਵਾਰ ਹੈਗੇ ਨੇ। ਕਹਿਣ ਦਾ ਭਾਵ ਇਹ ਆ, ਪਹਿਲਾਂ ਇਉਂ ਲੱਗਦਾ ਸੀ ਵੀ ਹੋ ਸਕਦਾ ਜਿਹੜੇ ਕਾਗਜ਼ ਨਾ ਕਿਤੇ ਰੱਦ ਹੋ ਜਾਣ, ਇਹ ਕਈਆਂ ਨੇ ਆਪੋ ਆਪਣੇ ਵਿਚਾਰ ਪ੍ਰਗਟਾਏ ਸੀ। ਸੋ ਇਸੇ ਕਰਕੇ ਜਿਹੜੇ ਹੈਗੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਆਪਣੇ ਬੰਦੇ ਦੇ ਵੀ ਕਾਗਜ਼ ਦਾਖਲ ਕਰਵਾਏ ਆ, ਜੇਕਰ ਮੰਨ ਲਓ Amritpal ਸਿੰਘ ਦੇ ਕਾਗਜ਼ ਕੋਈ ਰੱਦ ਕਰ ਦਿੰਦਾ ਤੇ ਉਸ ਤੋਂ ਬਾਅਦ ਉਹ ਕਹਿੰਦਾ ਜੀ ਕਿ ਅਸੀਂ ਆਪਦਾ ਬੰਦਾ ਖੜਾ ਕਰ ਦਿਆਂਗੇ, ਏਦਾਂ ਦੇ ਵਿਚਾਰ ਸੀ। ਪਰ ਮੇਰਾ ਖਿਆਲ ਆ ਵੀ ਹੁਣ ਉਹ ਆਪਣਾ ਉਮੀਦਵਾਰ ਵਾਪਸ ਲੈਣਗੇ, Amritpal ਦੇ ਕਾਗਜ਼ ਬਿਲਕੁਲ ਦਰੁਸਤ ਆ। ਇਹ ਗੱਲ ਕੱਲ੍ਹ ਚੋਣ ਅਧਿਕਾਰੀਆਂ ਦੇ ਵੱਲੋਂ ਕਹੀ ਗਈ ਆ। ਉਸ ਤੋਂ ਅਗਲੀ ਗੱਲ ਇਹ ਆ ਵੀ Amritpal ਸਿੰਘ ਦੇ ਉੱਤੇ ਸ਼ਬਦਕ ਵਾਰ ਕਰਦਿਆਂ ਤੇ ਰੈਲੀ ਨੂੰ ਸੰਬੋਧਨ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਲੰਘੇ ਕੱਲ੍ਹ ਕਿਹਾ, ਉਹ ਕਹਿੰਦੇ ਵੀ Amritpal ਸਿੰਘ ਜਿਹੜਾ ਕੱਲ੍ਹ ਤੱਕ ਪੈਂਟ ਸ਼ਰਟ ਪਾਉਂਦਾ ਸੀ, ਦੁਬਈ ਦੇ ਜਹਾਜ਼ ਦੇ ਵਿੱਚੋਂ ਉਤਰਿਆ ਤੇ ਇੱਥੇ ਆ ਕੇ ਇੱਕਦਮ ਪੰਥਕ ਬਣ ਗਿਆ, ਤੇ ਜਿਨ੍ਹਾਂ ਨੇ 13-13 ਸਾਲ ਦੀ ਉਮਰ ਦੇ ਵਿੱਚ, ਛੋਟੀ ਉਮਰ ਦੇ ਵਿੱਚ ਹੀ ਅੰਮ੍ਰਿਤ ਛਕ ਲਿਆ, ਉਹ ਤਾਂ ਪੰਥਕ ਹੈ ਨਹੀਂ, ਤੇ ਜਿਹੜਾ ਕੱਲ੍ਹ ਦਾ ਜਵਾਕ ਆ ਇਹ ਹੁਣ ਪੰਥਕ ਬਣ ਗਿਆ। ਉਹਨਾਂ ਨੇ ਸ਼ਾਇਦ ਇਹ ਗੱਲ ਇਸ ਕਰਕੇ ਕਹੀ ਆ ਕਿਉਂਕਿ 13 ਸਾਲ ਦੀ ਉਮਰ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਅੰਮ੍ਰਿਤ ਛਕ ਲਿਆ ਸੀ। ਉਹਨਾਂ ਨੇ ਕਿਹਾ ਜੀ ਕਿ 1 ਸਾਲ ਹੋਇਆ Amritpal ਨੂੰ ਅੰਦਰ ਗਿਆ ਤੇ ਤੜਫਣ ਕਿਵੇਂ ਆ।
ਮੈਨੂੰ ਬਾਹਰ ਕੱਢ ਲਓ, ਮੈਨੂੰ ਜੇਲ੍ਹ ਦੇ ਵਿੱਚ Punjab ਦੀ ਸ਼ਿਫਟ ਕਰ ਦਿਓ। ਕਦੇ ਹੜਤਾਲ ਕਰ ਦਿੰਦੇ ਆ, ਕਦੇ ਕਿਵੇਂ ਕਰ ਦਿੰਦੇ ਆ। ਤੇ ਹੁਣ ਇਹ ਗੱਲ ਕਹੀ ਜਾ ਰਹੀ ਹੈ ਵੀ ਜੇਕਰ Amritpal ਨੂੰ ਜਿਤਾ ਦਿੱਤਾ ਗਿਆ ਤਾਂ ਫਿਰ ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲ ਜਾਊਗਾ, ਫਿਰ ਉਹ ਰਿਹਾ ਹੋ ਜਾਊਗਾ। ਇਹਦਾ ਮਤਲਬ ਇਹ ਹੋਇਆ ਕਿ Amritpal ਆਪਣੀ ਰਿਹਾਈ ਦੀ ਖਾਤਰ ਇਹ ਸਾਰਾ ਕੁਝ ਕਰ ਰਿਹਾ, ਉਹਨੂੰ ਬੰਦੀ ਸਿੰਘਾਂ ਦੇ ਨਾਲ ਕੋਈ ਸੰਬੰਧ ਹੈ ਨਹੀਂਗਾ। ਉਹਨਾਂ ਨੇ ਕਿਹਾ ਜੀ ਕਿ ਜਿਹੜੀ ਸਾਡੀ ਪਾਰਟੀ ਯਾਨੀ ਕਿ ਅਕਾਲੀ ਦਲ ਆ, ਇਹ ਤਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਬੀਜੇਪੀ ਨਾਲ ਗੱਠਜੋੜ ਨਹੀਂ ਕੀਤਾ। ਉਹ ਕਹਿੰਦੇ ਜੀ ਕਿ ਸਾਡੀ ਮੰਗ ਸਿਰਫ ਇਹ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ। ਤੇ ਸੁਖਬੀਰ ਬਾਦਲ ਨੇ ਸਟੇਜ ਦੇ ਉੱਤੇ ਕਈ ਔਰਤਾਂ ਨੂੰ ਸਾਹਮਣੇ ਕੀਤਾ। ਉਹਨਾਂ ਨੇ ਕਿਹਾ ਜੀ ਕਿ ਮੇਰੀਆਂ ਭੈਣਾਂ, ਕਿਸੇ ਦਾ ਘਰ ਵਾਲਾ 32 ਸਾਲ ਤੋਂ ਅੰਦਰ ਆ, ਕਿਸੇ ਦਾ ਭਰਾ 25 ਸਾਲ ਤੋਂ ਅੰਦਰ ਆ, ਇਹ ਬੰਦੀ ਸਿੰਘਾਂ ਦੇ ਪਰਿਵਾਰ ਆ। ਇਹਨਾਂ ਬੰਦੀ ਸਿੰਘਾਂ ਦੇ ਪਰਿਵਾਰਾਂ ਨੇ ਕਦੇ ਇਹ ਨਹੀਂ ਗੱਲ ਕਹੀ ਵੀ ਭਾਈ ਅਸੀਂ ਚੋਣ ਲੜਨੀ ਹੈ ਤੇ ਅਸੀਂ ਆਹ ਕਰਨਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਜੋ ਫਿਰ ਹੈ ਹਕੂਮਤ ਦੇ ਖਿਲਾਫ ਤੇ ਉਹ ਹੈਗਾ, ਜੋ ਅਸੀਂ ਸਿਧਾਂਤ ਤੇ ਖੜੇ ਖੜੇ ਆ। ਕੱਲ੍ਹ ਤੱਕ Amritpal ਕਹਿੰਦਾ ਸੀਗਾ ਭਾਈ ਮੈਂ ਤਾਂ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਤੇ ਅੱਜ ਸੰਵਿਧਾਨਕ ਨਿਯਮਾਂ ਮੁਤਾਬਕ ਕਾਗਜ਼ ਵੀ ਦਾਖਲ ਕੀਤੇ ਆ ਤੇ ਅੱਜ ਆਪਾਂ ਚੋਣ ਵੀ ਲੜਨੀ ਚਾਹੁੰਦੇ ਆ। ਉਹਨਾਂ ਨੇ ਕਿਹਾ ਜੀ ਕਿ Amritpal ਦਾ ਮਕਸਦ ਸਿਰਫ ਤੇ ਸਿਰਫ ਆਪਦੀ ਰਿਹਾਈ ਆ, ਜਦ ਕਿ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਇਹ ਹੈ ਜੀ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਲੜਾਈ ਲੜੀਏ। ਤੇ ਉਹਨਾਂ ਨੇ ਕਿਹਾ ਜੀ ਕਿ Amritpal ਵਰਗੇ ਬੰਦੇ ਜਿਹੜੇ ਉਹਨਾਂ ਦੀ ਕੋਈ ਸਟੈਂਡ ਹੈ ਨਹੀਂਗਾ, ਇਹਨਾਂ ਗੱਲਾਂ ਨੂੰ ਆਪਾਂ ਸਮਝ ਗਏ ਪੰਜਾਬੀਆਂ ਨੂੰ, ਉਹਨਾਂ ਨੇ ਇਹ ਗੱਲ ਕਹੀ ਆ। ਸੋ ਮਤਲਬ ਇਹ ਕਿ ਜਿਵੇਂ ਜਿਵੇਂ ਹੁਣ ਚੋਣਾਂ ਦੇ ਦਿਨ ਨੇੜੇ ਆਈ ਜਾਣਗੇ, ਕਿਉਂਕਿ ਦੇਖੋ ਅੱਜ ਆਪਾਂ 16 ਤਰੀਕ ਨੂੰ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਤੇ ਜਿਵੇਂ ਜਿਵੇਂ ਦਿਨ ਨੇੜੇ ਆਉਣਗੇ ਉਵੇਂ ਉਵੇਂ ਸ਼ਬਦ ਕਵਾਰ ਵੀ ਤਿੱਖੇ ਹੋਈ ਜਾਣੇ ਆ, ਉਵੇਂ ਉਵੇਂ ਇੱਕ ਦੂਜੇ ਦੇ ਉੱਤੇ ਤਿੱਖੇ ਸ਼ਬਦ ਕਵਾਰ ਹੋਣਗੇ ਤੇ ਜਿਨ੍ਹਾਂ ਦੇ ਸਿਲਸਿਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਸੋ ਵੇਹਨੇ ਭਾਈ ਕੀ ਬਣਦਾ, ਪਰ ਇਹ ਹੈ ਜੀ ਕਿ ਹੁਣ ਲਗਾਤਾਰ ਤਿੱਖੇ ਸ਼ਬਦਾਂ ਦੇ ਵਾਰ ਇੱਕ ਦੂਜੇ ਦੇ ਉੱਤੇ ਕੀਤੇ ਜਾ ਰਹੇ ਆ ਤੇ ਹੋਰ ਕੀਤੇ ਜਾਣਗੇ।
ਜੀ ਟਹਿਣਾ ਸਾਹਿਬ, ਇੱਕ ਨਵਾਂ ਦਾਅਵਾ ਜਿਹੜਾ ਹੈ ਉਹ ਜਾਰੀ ਕੀਤਾ ਗਿਆ, ਕਹਿੰਦੇ ਕਰਮਜੀਤ ਅਨਮੋਲ ਹੋਰਾਂ ਦੇ ਕੋਲ ਜਾਲੀ ਜਾਤੀ ਸਰਟੀਫਿਕੇਟ ਹੈ ਜੀ।
ਹਾਂ ਬਿਲਕੁਲ ਜੀ, ਇਹ ਅਵਤਾਰ ਸਿੰਘ ਹੋਰਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਜਾਂ ਕਹਿ ਦਈਏ ਇਹ ਸ਼ਿਕਾਇਤ ਕੀਤੀ ਗਈ ਆ। ਉਹਨਾਂ ਨੇ ਰਿਟਰਨਿੰਗ ਅਫਸਰ ਨੂੰ, ਡਿਪਟੀ ਕਮਿਸ਼ਨਰ ਨੂੰ, ਕਈ ਹੋਰ ਥਾਵਾਂ ਦੇ ਉੱਤੇ ਸ਼ਿਕਾਇਤ ਪਾਈ ਆ। ਉਹਨਾਂ ਨੇ ਇਹ ਗੱਲ ਕਹੀ ਆ, ਜਿਵੇਂ ਕਿ ਦੋਸ਼ ਲਾਇਆ ਕਰਮਜੀਤ ਸਿੰਘ ਅਨਮੋਲ ਪੁੱਤਰ ਸਾਧੂ ਸਿੰਘ, ਜੋ ਕਿ ਇਸ ਵੇਲੇ ਫਰੀਦਕੋਟ ਤੋਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਸਾਨੂੰ ਪਤਾ ਲੱਗਾ ਵੀ ਨਕਲੀ ਜਾਤੀ ਸਰਟੀਫਿਕੇਟ ਬਣਾਇਆ ਹੋਇਆ, ਜਿਹੜਾ ਇਹਨਾਂ ਨੇ ਜਿਹੜਾ ਨਾਮਜ਼ਦਗੀ ਕਾਗਜ਼ ਦਾਖਲ ਕਰਨ ਵੇਲੇ ਲਾਇਆ, ਇਹਨਾਂ ਦਾ ਜਿਹੜਾ ਜਾਤੀ ਸਰਟੀਫਿਕੇਟ ਆ ਉਹ ਅਸਲੀ ਨਹੀਂ ਆ। ਤੇ ਉਹਨਾਂ ਨੇ ਮੰਗ ਕੀਤੀ ਹੈ ਇਸ ਗੱਲ ਦੀ ਕਿ ਇਸ ਸਰਟੀਫਿਕੇਟ ਦੀ ਮੁਕੰਮਲ ਪੜਤਾਲ ਕਰਕੇ ਤੇ ਫਿਰ ਇਹਨਾਂ ਦੇ ਉੱਤੇ ਅਗਲੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੀ ਜਾਣਕਾਰੀ ਸਾਨੂੰ ਵੀ ਦਿੱਤੀ ਜਾਵੇ ਜੀ ਕਿ ਇਹਨਾਂ ਦਾ ਸਰਟੀਫਿਕੇਟ ਅਸਲੀ ਹੈ ਕਿ ਨਕਲੀ। ਸੋ ਇਹ ਹੈ ਜੀ ਕਿ ਹੁਣ ਦੇਖੋ, ਮੈਨੂੰ ਲੱਗਦਾ ਤਾਂ ਨਹੀਂ ਹੈ ਨਕਲੀ ਹੋਊਗਾ, ਪਰ ਜੇਕਰ ਨਕਲੀ ਹੈ ਤਾਂ ਇਸ ਗੱਲ ਦੀ ਹੁਣ ਪੜਤਾਲ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਇਹ ਸਮੇਂ ਨੇ ਬਿਆਨ ਕਰਨਾ। ਪਰ ਗੱਲ ਇਹ ਕਿ ਲੰਮੇ ਸਮੇਂ ਤੋਂ ਕਦੇ ਕਿਸੇ ਬਾਰੇ ਕਦੇ ਕਿਸੇ ਬਾਰੇ ਰਿਜ਼ਰਵੇਸ਼ਨ ਚੋਰ ਭਜਾਓ ਇੱਕ ਨਾ ਮੁਹਿੰਮ ਚੱਲੀ ਸੀਗੀ, ਤੇ ਮੇਰਾ ਖਿਆਲ ਹੈ ਵੀ ਉਸੇ ਦੇ ਤਹਿਤ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ ਵੀ ਜਿਹੜੇ ਨਕਲੀ ਸਰਟੀਫਿਕੇਟ ਬਣਾ ਕੇ ਤੇ ਰਿਜ਼ਰਵੇਸ਼ਨ ਲੈ ਜਾਂਦੇ ਆ, ਇਹ ਉਹਨਾਂ ਬਾਰੇ ਸੀ। ਤੁਹਾਨੂੰ ਚੇਤੇ ਹੋਣਾ ਇੱਕ ਵਾਰੀ ਗਾਇਕ ਅੰਮ੍ਰਿਤ ਮਾਨ ਦੇ ਤੇ ਪਿਤਾ ਦੇ ਬਾਰੇ ਇਹ ਚਰਚਾ ਚੱਲੀ ਸੀ ਕਿ ਭਾਈ ਉਹਨਾਂ ਨੇ ਨਕਲੀ ਸਰਟੀਫਿਕੇਟ ਬਣਾ ਕੇ ਤੇ ਨੌਕਰੀ ਕੀਤੀ ਆ। ਉਦੋਂ ਬਹੁਤ ਗੱਲਾਂ ਬਾਤਾਂ ਹੋਈਆਂ, ਬੇਹੱਦ ਮਾੜਾ ਚੰਗਾ ਉਦੋਂ ਕਈਆਂ ਨੇ ਕਈਆਂ ਨੂੰ ਬੋਲਿਆ, ਪਰ ਇਹ ਹੈ ਜੀ ਕਿ ਉਸ ਤੋਂ ਬਾਅਦ ਉਹ ਗੱਲ ਜੀ ਠੱਪ ਹੋ ਗਈ ਸੀ। ਤੇ ਹੁਣ ਦੇਖਦੇ ਹਾਂ ਜੀ ਕਿ ਇਸ ਮਾਮਲੇ ਦੇ ਵਿੱਚ ਕੀ ਮੋੜ ਆਉਂਦਾ, ਕੀ ਕਰਮਜੀਤ ਅਨਮੋਲ ਦੇ ਉੱਤੇ ਦੋਸ਼ ਲਾਉਣ ਵਾਲੇ ਗਲਤ ਆ ਤੇ ਜਾਂ ਫਿਰ ਕਰਮਜੀਤ ਅਨਮੋਲ ਗਲਤ ਆ ਜੀ।
ਜੀ ਟਹਿਣਾ ਸਾਹਿਬ, ਅਕਸਰ ਬੀਜੇਪੀ ਦੇ ਵਿੱਚੋਂ ਉੱਠ ਕੇ ਕੋਈ ਨਾ ਕੋਈ ਕਿਸਾਨਾਂ ਦੇ ਉੱਪਰ ਜ਼ਰੂਰ ਟਿੱਪਣੀ ਕਰਦਾ ਹੈ ਤੇ ਸੁਨੀਲ ਜਾਖੜ ਹੋਰਾਂ ਨੇ ਵੀ ਬਹੁਤ ਵਾਰ ਕਿਸਾਨਾਂ ਦੇ ਬਾਰੇ 'ਚ ਬਹੁਤ ਕੁਝ ਕਿਹਾ। ਹੁਣ ਫਿਰ ਤੋਂ ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਇਹ ਕਿਸਾਨ ਨਹੀਂ ਹੈ, ਸਿਆਸੀ ਕਰਿੰਦੇ ਨੇ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਬੀਜੇਪੀ ਦੇ ਕਈ ਆਗੂ ਸਮੇਂ-ਸਮੇਂ ਦੇ ਉੱਤੇ ਤੇ ਸ਼ਬਦਕ ਵਾਰ ਕਿਸਾਨਾਂ ਦੇ ਉੱਤੇ ਕਰਦੇ ਆ। ਉਹ ਕਦੇ ਕੁਛ ਕਹਿੰਦੇ ਆ, ਕਦੇ ਕੁਛ ਕਹਿੰਦੇ ਆ, ਕਦੇ ਕੁਛ ਕਹਿੰਦੇ ਆ। ਬੀਜੇਪੀ ਦੇ ਆਗੂਆਂ ਨੂੰ, ਉਮੀਦਵਾਰਾਂ ਨੂੰ ਪਿੰਡਾਂ ਦੇ ਵਿੱਚ ਵੜਨ ਦੀ ਆਗਿਆ ਨਹੀਂ ਮਿਲ ਰਹੀ। ਉਹ ਚਾਹੁੰਦੇ ਆ ਕਿ ਅਸੀਂ ਪਿੰਡਾਂ ਦੇ ਵਿੱਚ ਵੜੀਏ, ਪਰ ਪਿੰਡਾਂ ਦੇ ਵਿੱਚ ਵੜਨ ਤੋਂ ਅਸਮਰੱਥ ਆ, ਕਿਉਂਕਿ ਲਗਾਤਾਰ ਉਹਨਾਂ ਨੂੰ ਘੇਰਾ ਪੈ ਰਿਹਾ, ਉਹਨਾਂ ਨੂੰ ਕੋਈ ਪਿੰਡ ਦੇ ਵਿੱਚ ਵੜਨ ਨਹੀਂ ਦੇ ਰਿਹਾ, ਲਗਾਤਾਰ ਉਹਨਾਂ ਨੂੰ ਜਿਹੜੀ ਮੂੰਹ ਦੀ ਖਾਣੀ ਪੈ ਰਹੀ ਆ। ਤੇ ਉਹਨਾਂ ਨੂੰ ਇਸ ਵੇਲੇ ਜਿਹੜਾ ਘੇਰਾ ਪੈ ਰਿਹਾ, ਮੇਰਾ ਖਿਆਲ ਬੁਖਲਾਹਟ ਦੇ ਵਿੱਚ ਕਦੇ ਕੋਈ ਬਿਆਨ ਤੇ ਕਦੇ ਕੋਈ ਬਿਆਨ ਉਹ ਇਸ ਤਰੀਕੇ ਦੇ ਨਾਲ ਜਾਰੀ ਕਰੀ ਜਾਂਦੇ ਆ। ਸੋ ਹੁਣ ਵੀ ਸੁਨੀਲ ਜਾਖੜ ਸਾਹਿਬ ਨੇ ਇਹ ਗੱਲ ਕਹੀ ਆ ਕਿ ਜਿਹੜੇ ਇਹ ਸਾਨੂੰ ਘੇਰਾ ਪਾਉਂਦੇ ਆ, ਜਿਹੜੇ ਸਾਡੇ ਬਾਰੇ ਕੁਝ ਕਹਿੰਦੇ ਤੇ ਕਰਦੇ ਆ, ਇਹ ਅਸਲ ਦੇ ਵਿੱਚ ਕਿਸਾਨ ਨਹੀਂ ਹੈਗੇ, ਇਹ ਤਾਂ ਜੀ ਕਰਿੰਦੇ ਆ। ਉਹ ਕਹਿੰਦੇ ਕਰਿੰਦੇ ਇਹ ਹੈਗੇ ਜੀ ਅਸਲ ਦੇ ਵਿੱਚ ਇਸ ਵੇਲੇ ਉਹਨਾਂ ਪਾਰਟੀਆਂ ਦੇ, ਜਿਹੜੀਆਂ ਪਾਰਟੀਆਂ ਨੂੰ ਇਹ ਲੱਗਦਾ ਜੀ ਕਿ ਬੀਜੇਪੀ ਸਾਡਾ ਰਾਹ ਰੋਕ ਰਹੀ ਆ, ਸਾਡੇ ਪੈਰ ਮਿੱਧ ਰਹੀ ਆ, ਸਾਡੇ ਤੋਂ ਅੱਗੇ ਵਧ ਰਹੀ ਆ। ਸੁਨੀਲ ਜਾਖੜ ਨੇ ਕਿਹਾ ਜੀ ਕਿ ਕਿਸਾਨ ਤਾਂ ਬੀਜੇਪੀ ਦੇ ਪੱਖ ਦੇ ਵਿੱਚ ਆ, ਉਹ ਕਹਿੰਦੇ ਕਿਸਾਨ ਬੀਜੇਪੀ ਤੋਂ ਦੂਰ ਨਹੀਂ ਹੈਗਾ, ਇਹ ਤਾਂ ਉਹ ਲੋਕ ਆ ਜਿਹੜੇ ਕਿ ਕੁਝ ਕੁ ਆਪਣੇ ਭਾੜੇ ਦੇ ਲੋਕਾਂ ਨੂੰ ਲਿਆ ਲਿਆ ਕੇ ਮੂਹਰੇ ਪੇਸ਼ ਕਰ ਰਹੇ ਆ। ਸੋ ਉਹਨਾਂ ਨੇ ਇਹੋ ਜਿਹੇ ਵਿਚਾਰ ਪੇਸ਼ ਕੀਤੇ ਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਹੋਰ ਬਣਦਾ, ਪਰ ਗੱਲ ਇਹ ਆ ਵੀ ਇਸ ਵੇਲੇ ਸਾਰੀਆਂ ਸਿਆਸੀ ਪਾਰਟੀਆਂ ਨੇ ਜਿਹੜੀਆਂ ਉਹ ਤਿੱਖੀਆਂ ਤੱਤੀਆਂ ਭਾਰੀਆਂ ਨੇ, ਇੱਕ ਦੂਜੇ ਦੇ ਉੱਤੇ ਸ਼ਬਦਕ ਵਾਰ ਕੀਤੇ ਜਾ ਰਹੇ ਹਨ ਤੇ ਹਾਲੇ ਹੋਰ ਕੀਤੇ ਜਾਣੇ ਬਾਕੀ ਹੈ ਜੀ।
ਜੀ ਟਹਿਣਾ ਸਾਹਿਬ, ਉੱਧਰ ਸਰਕਾਰੀ ਕੋਠੀ ਜਿਹੜੀ ਹੈ ਉਹ ਖਾਲੀ ਕਰਵਾਉਣ ਦੇ ਮਾਮਲੇ ਦੇ ਵਿੱਚ ਭਗਵੰਤ ਮਾਨ ਹੋਰਾਂ ਨੇ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਇੱਕ ਵੱਡੀ ਗੱਲ ਕਹੀ ਹੈ ਜੀ, ਕੀ ਕਹਿਣਾ ਭਗਵੰਤ ਮਾਨ ਹੋਰਾਂ ਦਾ?
ਦੇਖੋ ਜੀ, ਆਪਾਂ ਪਿਛਲੇ ਦਿਨ ਹੀ ਗੱਲ ਕੀਤੀ ਸੀ ਵੀ ਰਵਨੀਤ ਬਿੱਟੂ ਜਿਹੜਾ ਕਿ ਹੁਣ ਬੀਜੇਪੀ ਦਾ ਉਮੀਦਵਾਰ ਆ, ਤੇ ਉਹਦੇ ਕੋਲੋਂ 1 ਕਰੋੜ ਤੇ 83 ਲੱਖ ਰੁਪਈਆ, ਜੇਕਰ ਮੈਂ ਗਲਤ ਨਾ ਹੋਵਾਂ 1 ਕਰੋੜ ਤੇ 83 ਲੱਖ ਰੁਪਈਆ ਤੇ ਉਹਦੇ ਕੋਲੋਂ ਜੁਰਮਾਨੇ ਦੇ ਰੂਪ ਦੇ ਵਿੱਚ ਲਿਆ ਗਿਆ ਸੀ। ਉਹ ਤਾਂ ਕਰਕੇ ਲਿਆ ਗਿਆ ਸੀ ਕਿਉਂਕਿ ਆਪਾਂ ਜਾਣਦੇ ਹਾਂ ਕਿ ਉਹ ਜਿਹੜਾ 10 ਸਾਲ ਦਾ ਕਿਰਾਇਆ ਤੇ ਬਿਜਲੀ ਤੇ ਪਾਣੀ ਦਾ ਬਿੱਲ ਤੇ ਕਈ ਕੁਝ ਹੋਰ ਚੀਜ਼ਾਂ ਜਿਹੜੀਆਂ ਉਹ ਕਹਿੰਦੇ ਵੀ ਬਕਾਇਆ ਪਈਆਂ ਸੀਗੀਆਂ। NOC ਫੇਰ ਦਿੱਤੀ ਗਈ ਹੈ ਰਵਨੀਤ ਬਿੱਟੂ ਨੂੰ ਨਗਰ ਨਿਗਮ ਦੇ ਵੱਲੋਂ, ਜਦੋਂ ਉਹਦੇ ਵੱਲੋਂ ਇਹ ਸਾਰੇ ਪੈਸੇ ਜਮ੍ਹਾਂ ਕਰਵਾ ਦਿੱਤੇ ਗਏ ਆ। ਚਲੋ ਹੁਣ ਉਸ ਤੋਂ ਬਾਅਦ ਕੀ ਖਬਰ ਆਈ ਵੀ ਰਵਨੀਤ ਬਿੱਟੂ ਬੀਜੇਪੀ ਦੇ ਦਫ਼ਤਰ ਦੇ ਵਿੱਚ ਸੌਣ ਲੱਗ ਪਿਆ। ਰਵਨੀਤ ਬਿੱਟੂ ਦੀ ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਉਹ ਦਫ਼ਤਰ ਦੇ ਵਿੱਚ ਲੰਮਾ ਪਿਆ ਜਾਂ ਪੈ ਰਿਹਾ ਤੇ ਉਹਨੇ ਭੁੰਜੇ ਪੈ ਰਿਹਾ ਤੇ ਕੁਛ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਜਿਹੀਆਂ ਸਾਹਮਣੇ ਆਈਆਂ।
ਇਹ ਜਿਹੜੀ ਗੱਲ ਆ ਉਹ ਹੁਣ ਬੜੀ ਕਿੰਤੂ ਦਾ ਕਾਰਨ ਬਣ ਗਈ, ਬੜੀ ਹਾਸੇ ਦਾ ਕਾਰਨ ਵੀ ਬਣ ਗਈ ਵੀ ਇਹ ਕੈਸਾ ਡਰਾਮਾ ਜਿਹਾ ਕੀਤਾ ਜਾ ਰਿਹਾ ਵੀ ਰਵਨੀਤ ਬਿੱਟੂ ਆ ਜਿਹੜਾ ਉਹ ਭੁੰਜੇ ਪੈ ਰਿਹਾ, ਦਰੀ ਵਿਛਾ ਕੇ ਉੱਤੇ ਚਾਦਰ ਲੈ ਰਿਹਾ ਤੇ ਕਹਿ ਰਿਹਾ ਜੀ ਕਿ ਮੇਰਾ ਤਾਂ ਘਰ ਵੀ ਮੈਂ ਛੱਡਤਾ, ਹੁਣ ਮੇਰਾ ਇਹੀ ਦਫ਼ਤਰ ਘਰ ਆ ਤੇ ਮੇਰਾ ਸਾਰਾ ਕੁਝ ਇਹੀ ਆ, ਕੁਛ ਏਦਾਂ ਦੀਆਂ ਗੱਲਾਂ ਬਾਤਾਂ ਆਈਆਂ। ਹੁਣ ਉਸ ਤੋਂ ਅਗਲੀ ਜਾਣਕਾਰੀ ਆਈ ਆ ਵੀ ਭਗਵੰਤ ਮਾਨ ਨੇ ਕਿਹਾ ਜੀ ਕਿ Punjab ਦੇ ਵਿੱਚ ਹਰ ਰੋਜ਼ ਸੈਂਕੜੇ ਹਜ਼ਾਰਾਂ ਲੋਕ ਆ ਜਿਹੜੇ ਉਹ ਫੁੱਟਪਾਥਾਂ ਤੇ ਸੌਂਦੇ ਆ, ਪੁਲਾਂ ਦੇ ਥੱਲੇ ਸੌਂਦੇ ਆ। ਇਹਦਾ ਮਤਲਬ ਇਹ ਆ ਕਿ ਉਹ ਸਾਰੇ ਦੇ ਸਾਰੇ ਹੁਣ MP ਬਣ ਜਾਣ। ਉਹ ਕਹਿੰਦੇ ਜੀ ਇਹਦਾ ਮਤਲਬ ਇਹ ਆ ਕਿ ਭਾਈ ਉਹ ਹੁਣ ਲਾਂਭੇ ਦੇਣ ਵੀ ਭਾਈ ਸਾਨੂੰ ਆਹ ਦਿਓ, ਸਾਨੂੰ ਆਹ ਲਿਆ ਕੇ ਦਿਓ। ਉਹ ਕਹਿੰਦੇ ਜੀ ਇਹ ਡਰਾਮਾ ਕੀਤਾ ਜਾ ਰਿਹਾ, ਇਸ ਡਰਾਮੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਆ। ਤੇ ਰਵਨੀਤ ਬਿੱਟੂ ਨੇ ਅੱਗੋਂ ਇਹ ਗੱਲ ਕਹੀ ਆ ਵੀ ਜਦੋਂ 4 ਤਰੀਕ ਨੂੰ ਮੈਂ ਜਿੱਤ ਹਾਸਲ ਕਰ ਲਈ, ਮਤਲਬ 4 ਤਰੀਕ ਦੇ ਨਤੀਜੇ ਆ ਗਏ, ਤਾਂ ਮੈਂ ਹਰ ਰੋਜ਼ ਹੀ ਤੇ ਭਗਵੰਤ ਮਾਨ ਦੇ ਸਰਕਾਰੀ ਘਰ ਦਾ ਘਿਰਾਓ ਕਰਿਆ ਕਰਨਾ ਤੇ ਲੋਕਾਂ ਦੀਆਂ ਮੰਗਾਂ ਤੇ ਮਸਲਿਆਂ ਦੇ ਬਾਰੇ ਇਹਨਾਂ ਨੂੰ ਜਵਾਬਦੇਹ ਕਰਨਾ। ਹੁਣ ਰਵਨੀਤ ਬਿੱਟੂ ਵੀ ਨਿਆਣਿਆਂ ਵਾਲੀ ਗੱਲ ਕਰਦੇ ਆ। ਤੁਸੀਂ ਲੰਬੇ ਸਮੇਂ ਤੋਂ MP ਆ ਤੇ 2.25 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੁਸੀਂ ਹੁਣ ਧਰਨਾ ਲਾ ਲਿਆ ਕਰਦੇ, ਹਰ ਰੋਜ਼ ਹੁਣ ਘਿਰਾਓ ਕਰ ਲਿਆ ਕਰਦੇ, ਤੁਸੀਂ ਅਗਲੀ ਕਿਸ਼ਤ ਦੇ ਉੱਤੇ ਹੀ ਗੱਲ ਕਿਉਂ ਪਾਉਂਦੇ ਆ ਵੀ ਭਾਈ ਜੇਕਰ ਤੁਸੀਂ ਇਉਂ ਕਰ ਦੋ ਤਾਂ ਫਿਰ ਮੈਂ ਇਉਂ ਕਰਾਂ। ਤੇ ਤੁਸੀਂ ਕਰੋ ਨਾ ਕਰੋ, ਤੁਸੀਂ ਆਪਦੇ ਬਾਰੇ ਪਹਿਲਾਂ ਸੋਚਿਆ, ਆਪਦੇ ਬਾਰੇ ਹੁਣ ਸੋਚ ਰਹੇ ਆ। ਸੋ ਕਹਿਣ ਦਾ ਭਾਵ ਇਹ ਹੈ ਜੀ ਕਿ Punjab ਦੀ ਰਾਜਨੀਤੀ ਹੈ ਜਿਹੜੀ ਉਹ ਇਸ ਵੇਲੇ ਉਹ ਛੁਰਲੀਆਂ ਜਿਹੀਆਂ ਵਾਲੀ ਬਣੀ ਜਾਂਦੀ ਆ। ਤੁਸੀਂ ਮੇਰੇ ਲਈ ਐਂ ਕਰ ਦਿਓ, ਮੈਂ ਧਰਨਾ ਲਾ ਦੂੰ, ਉਹਦੇ ਬੱਚੇ ਇੰਨੇ ਆ। ਹੁਣ ਰਵਨੀਤ ਬਿੱਟੂ ਨੇ ਇੱਕ ਹੋਰ ਗੱਲ ਕਹੀ ਹੈ, ਕਹਿੰਦਾ ਜੀ ਭਗਵੰਤ ਮਾਨ ਨੇ ਤਾਂ Punjab ਦੇ ਲੋਕਾਂ ਨਾਲ ਧੋਖਾ ਕੀਤਾ। ਉਹਨੇ ਇਹ ਗੱਲ ਕਹੀ ਸੀ ਕਿ ਮੈਂ ਤਾਂ ਵਿਆਹ ਨਹੀਂ ਕਰਾਉਂਦਾ, ਉਹਨੇ ਦੇਖੋ ਵਿਆਹ ਕਰਵਾ ਲਿਆ। ਉਹ ਕਹਿੰਦਾ ਸੀ ਕਿ ਮੈਂ Punjab ਦੇ ਲਈ ਆਪਦੇ ਬੱਚੇ ਛੱਡਤੇ, ਪਰਿਵਾਰ ਛੱਡਤਾ। ਸੋ ਪਰਸਨਲ ਜਿਹੀਆਂ ਗੱਲਾਂ ਦੇ ਉੱਤੇ ਆਇਆ ਪਿਆ Punjab ਦਾ ਮਾਹੌਲ। ਜਿਵੇਂ ਜਿਵੇਂ ਚੋਣਾਂ ਦੇ ਵਿੱਚ ਦਿਨ ਘਟਣਗੇ, ਮੈਨੂੰ ਲੱਗਦਾ ਹਾਲੇ ਕਈ ਕਈਆਂ ਦੀਆਂ ਵੀਡੀਓ ਕੱਢ ਕੇ ਲਿਆਉਣਗੇ, ਮੈਨੂੰ ਲੱਗਦਾ ਕਈ ਹਾਲੇ ਸ਼ਬਦ ਕਵਾਰ ਹੋਰ ਵੀ ਕਰਨਗੇ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, Punjab ਦੇ ਮੌਸਮ ਦੀ ਗੱਲ ਕਰਦੇ ਹਾਂ ਜੀ, Punjab ਦਾ ਮੌਸਮ ਕਿਵੇਂ ਹੈ?
Punjab ਦਾ ਮੌਸਮ ਠੀਕ ਹੈ ਜੀ। ਕੱਲ੍ਹ ਵੀ Punjab ਦੇ ਵਿੱਚ ਕਾਫੀ ਗਰਮੀ ਸੀ ਤੇ ਅੱਜ ਵੀ Punjab ਦਾ ਮੌਸਮ ਗਰਮ ਹੈ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ। ਤੇ Punjab ਦੇ ਵਿੱਚ 46 ਡਿਗਰੀ ਤੱਕ ਟੈਂਪਰੇਚਰ ਹੁਣ ਛੇਤੀ ਹੀ ਪਹੁੰਚ ਜਾਣਾ ਆ। ਮੈਂ ਹੁਣੇ ਰਿਪੋਰਟ ਪੜ੍ਹ ਕੇ ਹਟਿਆ, Punjab ਦੇ ਵਿੱਚ 45, 46, 47 ਡਿਗਰੀ ਟੈਂਪਰੇਚਰ ਹੈ ਜਿਹੜਾ ਉਹ ਆਮ ਰਿਹਾ ਕਰਨਾ। ਗਰਮੀ ਨੇ ਹੁਣ ਪੂਰਾ ਜ਼ੋਰ ਫੜ ਲੈਣਾ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।